ਭਾਈ ਅੰਮ੍ਰਿਤਪਾਲ ਸਿੰਘ ਦੀ ਐਮਪੀ ਮੈਂਬਰਸ਼ਿਪ ਦਾ ਮੁੱਦਾ। ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੀ ਮੈਂਬਰਸ਼ਿਪ ਬਹਾਲ ਰੱਖਣ ਵਾਸਤੇ ਹਾਈ ਕੋਰਟ ਤੱਕ ਪਹੁੰਚ ਕੀਤੀ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਪਰ ਇਸ ਦੇ ਬਾਵਜੂਦ ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਬਹਾਲ ਰਹਿ ਸਕੇਗੀ? ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਐਮਪੀ ਸਦੱਸਤਾ ਹੈ ਉਹ ਉਸੇ ਤਰ੍ਹਾਂ ਰਹਿ ਸਕੇਗੀ ਜਿਸ ਤਰ੍ਹਾਂ ਹੁਣ ਤੱਕ ਰਹੀ ਹੈ? ਕਿਉਂਕਿ ਇੱਕ ਕਾਨੂੰਨ ਹੈ ਜਿਸ ਦੇ ਤਹਿਤ ਜੇ ਕੋਈ ਸੰਸਦ ਮੈਂਬਰ ਸੱਠ ਦਿਨ ਵਾਸਤੇ ਉਸ ਇਜਲਾਸ ਦਾ ਹਿੱਸਾ ਨਹੀਂ ਬਣਦਾ ਜੋ ਸੰਸਦ ਦੇ ਨਾਲ ਤਾਲੁਕ ਰੱਖਦਾ ਹੈ, ਤਾਂ ਸੱਠ ਦਿਨਾਂ ਬਾਅਦ ਉਹਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਂਦੀ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਲੀ ਤੋਂ ਜ਼ਿਆਦਾ ਦਿਨ ਹੋ ਚੁੱਕੇ ਹੈ, ਦਿਨਾਂ ਦੀ ਗਿਣਤੀ ਲਗਾਤਾਰ ਵੱਧਦੀ ਪਈ ਹੈ ਔਰ ਹੌਲੀ-ਹੌਲੀ ਕਰਕੇ ਉਹ ਜਿਹੜਾ ਸੱਠ ਦਾ ਅੰਕੜਾ ਆ ਉਹ ਟੱਪਣ ਨੂੰ ਫਿਰਦਾ। ਇਹਦੇ ਦਰਮਿਆਨ ਜੇ ਭਾਈ ਅੰਮ੍ਰਿਤਪਾਲ ਸਿੰਘ ਹਾਈ ਕੋਰਟ ਤੋਂ ਉਹਨਾਂ ਨੂੰ ਠੰਡੀ ਹਵਾ ਦੇ ਬੁੱਲੇ ਆ ਜਾਂਦੇ ਹੈ ਤਾਂ ਜ਼ਰੂਰ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਬਹਾਲ ਰਹਿੰਦੀ ਹੈ। ਉਹ ਮੈਂਬਰਸ਼ਿਪ, ਉਹ ਸਦੱਸਤਾ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੇ ਬੜੇ ਵੱਡੇ ਮਾਰਜਨ ਦੇ ਨਾਲ ਜਿੱਤੀ ਸੀ, ਲੋਕਾਂ ਨੇ ਆਪਣੀਆਂ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਝੋਲੀ ਵਿੱਚ ਪਾਈਆਂ ਸੀ ਉਸ ਵੇਲੇ ਜਿਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਸੀ। ਹੁਣ ਵੀ ਨਿਰੰਤਰ ਰੂਪ ਦੇ ਵਿੱਚ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ। ਭਾਈ ਅੰਮ੍ਰਿਤਪਾਲ ਸਿੰਘ ਦੀ ਇਹ ਸਿਚੁਏਸ਼ਨ ਇਸ ਵੇਲੇ ਕਾਫੀ ਤਣਾਅਪੂਰਵਕ ਹੈ। ਜੇ ਇਸ ਪੂਰੇ ਮਾਮਲੇ ਦੀ ਗੱਲ ਕਰੀਏ, ਪਟੀਸ਼ਨ ਪੈਂਦੀ ਹੈ ਔਰ ਇਹ ਵੀ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਇੱਕ ਕਮੇਟੀ ਦਾ ਗਠਨ ਕੀਤਾ ਜਾਣਾ ਸੀ, ਜਿਸ ਕਮੇਟੀ ਦਾ ਕੰਮ ਸੀ ਇਸ ਸਾਰੇ ਮਸਲੇ ਉੱਤੇ ਧਿਆਨ ਦੇਣਾ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ ਜਿਹੜੀ ਲੀਵ ਪਟੀਸ਼ਨ ਹੈਗੀ ਆ ਜਾਂ ਲੀਵ ਪਲੀ ਹੈਗੀ ਹੈ ਉਹ ਭੇਜਣੀ ਹੈ, ਨਹੀਂ ਭੇਜਣੀ, ਉਹ ਕਿਸ ਆਧਾਰ ਦੇ ਉੱਤੇ ਭੇਜਣੀ ਹੈ, ਇਸ ਕਮੇਟੀ ਦਾ ਕੰਮ ਜਿਹੜਾ ਦੱਸਿਆ ਗਿਆ ਸੀ। ਹੁਣ ਉਹ ਕਮੇਟੀ ਗਠਿਤ ਹੋਈ ਹੈ, ਨਹੀਂ ਹੋਈ, ਭਾਈ ਅੰਮ੍ਰਿਤਪਾਲ ਸਿੰਘ ਦੀ ਸਦੱਸਤਾ ਦਾ ਭਵਿੱਖ ਜਿਹੜਾ ਆ ਉਸ ਕਮੇਟੀ ਤੇ ਵੀ ਥੋੜਾ ਬਹੁਤ ਨਿਰਭਰ ਕਰਦਾ। ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ, ਇਸ ਮਾਮਲੇ ਦੇ ਸੰਬੰਧੀ ਕੇਂਦਰ ਸਰਕਾਰ ਵੱਲੋਂ ਅੱਜ ਆਪਣਾ ਜਵਾਬ ਦਾਇਰ ਕੀਤਾ ਜਾਣਾ ਆ ਅਦਾਲਤ ਦੇ ਅੰਦਰ। ਜਵਾਬ ਤਲਬੀ ਹੋਈ ਸੀ, ਸੈਂਟਰ ਗਵਰਨਮੈਂਟ ਨੇ ਅੱਜ ਆਪਣਾ ਜਵਾਬ ਤਲਬ ਕਰਨਾ ਹੈ ਔਰ ਭਾਈ ਅੰਮ੍ਰਿਤਪਾਲ ਸਿੰਘ ਦੀ ਸਦੱਸਤਾ ਦਾ ਫੈਸਲਾ ਉਸ ਤੋਂ ਬਾਅਦ ਹੋ ਸਕਦਾ ਆ। ਭਾਈ ਅੰਮ੍ਰਿਤਪਾਲ ਸਿੰਘ ਕੀ ਸੱਠ ਦਿਨਾਂ ਵਾਲਾ ਜਿਹੜਾ ਮਿਆਦ ਹੈ ਉਸ ਨੂੰ ਸਰਪਾਸ ਕਰ ਸਕਣਗੇ? ਕੀ ਉਹਨਾਂ ਦੀ ਜਿਹੜੀ ਲੀਵ ਪਟੀਸ਼ਨ ਉਹ ਪੈ ਸਕੇਗੀ? ਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਦੱਸਤਾ ਕਾਇਮ ਰਹਿ ਸਕੇਗੀ? ਬਹੁਤ ਸਾਰੇ ਸਵਾਲ ਇਹਦੇ ਨਾਲ ਚੱਲਦੇ ਨਜ਼ਰ ਆ ਰਹੇ ਹੈ। ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਤ ਵਿੱਚ ਆਪਣੀ ਸਦੱਸਤਾ ਤੋਂ ਹੱਥ ਖੋਹਣਾ ਪਵੇਗਾ, ਆਪਣੀ ਐਮਪੀ ਮੈਂਬਰੀ ਤੋਂ ਹੱਥ ਖੋਹਣਾ ਪਊਗਾ ਔਰ ਅੰਤ ਵਿੱਚ KhadoorSahib ਤੋਂ ਦੁਬਾਰਾ ਜ਼ਿਮਨੀ ਚੋਣਾਂ ਕਰਾਉਣੀਆਂ ਪੈਣਗੀਆਂ। ਕੀ ਕੁਝ ਵਾਪਰੇਗਾ ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi.